ਇਹਨੂੰ ਤੁਸੀਂ ਦੱਲਾ ਵੀ ਕਹਿ ਦਿੰਦੇ ਹੋ, ਕੰਜਰ ਵੀ ਕਹਿੰਦੇ। ਜਦੋਂ ਕੰਜਰ ਦਾ ਪੁੱਤ ਕਹਿੰਦੇ, ਸਿੱਧਾ ਮੇਰੇ ਮਾਂ-ਬਾਪ ਦੀ ਗਾਲ ਹੈ।
ਕਿਉਂ ਇਹ ਕਹਿਣਾ ਪਿਆ ਤੁਹਾਨੂੰ ਕਿ 2 ਤਰੀਕ ਤੋਂ ਬਾਅਦ ਦੇਖਦਾ ਇੱਥੇ ਕਿਹੜੇ ਖੱਬੀ ਖਾਨ ਖੰਘਦੇ ਨੇ?
ਇਹ ਕਿਹੜਾ ਸ਼ਬਦ ਆ ਜਿਹੜਾ ਮੈਂ ਨਹੀਂ ਝੱਲ ਰਿਹਾ? ਪਰ ਸੁਣੋ, ਮੈਂ ਸਿਰ ਜਦ ਇਦਾਂ ਮੈਂ ਤੁਹਾਡੇ ਚਰਨਾਂ 'ਚ ਰੱਖ ਰਿਹਾ, ਫੇਰ ਵੀ ਤੁਸੀਂ ਮਾਫ ਨਹੀਂ ਕਰ ਰਹੇ। ਤੇ ਜੇ ਮੈਂ ਕੁਝ ਮਿੰਟਾਂ ਲਈ ਬੋਲ ਪਿਆ ਤੇ ਸੋ ਕਾਲਡ ਬੁੱਧੀਜੀਵੀਆਂ ਨੂੰ ਵੀ ਬੜਾ ਆ ਗਿਆ ਕਿ ਫਟਾਫਟ ਹੁਣ YouTube ਤੇ ਚੱਲ ਜਾਈਏ, ਮਾਮਲਾ ਭਖਿਆ। ਮੈਨੂੰ ਹੀ ਦਬਾਈ ਜਾਂਦੇ ਆ। ਓਏ ਕੋਈ ਇਨਸਾਫ ਦੀ ਕਲਮਾਂ ਵਾਲਿਓ, ਤੁਹਾਡੀ ਗੈਰਤ ਕਿੱਥੇ ਗਈ? 1.5 ਮਹੀਨੇ ਤੋਂ ਤੁਸੀਂ ਖੁਦ ਵਾਚ ਕਰਦੇ ਸੀ ਜਾਂ ਆਹ ਹੀ ਮੇਰੀ ਵੀਡੀਓ ਦੇਖੀ?
ਇਹ ਬੰਦੇ ਦੇ ਪੁੱਤ ਜਿਹੜੇ ਨੇ ਉਹ ਕੁੱਟ ਖਾ ਕੇ ਹੀ ਮੰਨਣਗੇ, ਇਹਨਾਂ ਨੇ ਕੁੱਟ ਖਾ ਕੇ ਹੀ ਲੋਟ ਆਉਣਾ।
ਮੇਰਾ ਤੇ ਇੱਕ ਸ਼ਬਦ ਹੀ ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਸੀਰੀਅਸਲੀ ਲੈ ਲਿਆ, ਜਿਹੜੀਆਂ ਲੱਖਾਂ ਕਰੋੜਾਂ ਗਾਲਾਂ ਮੈਨੂੰ ਤੇ ਮੇਰੇ ਖਾਨਦਾਨ ਨੂੰ ਕੱਢੀਆਂ। ਇਹ ਅੰਦਰ ਅੰਦਰ ਰਹਿ ਕੇ ਵੀ ਬੰਦਾ ਨਹੀਂ ਬਣਿਆ ਮਜੀਠੀਆ ਰਾਮ। ਮੂੰਹ ਐਡਾ ਲੰਮਾ ਆ, ਊਠ ਜਿਹਾ ਲੱਗਦਾ ਦੇਖਣ ਨੂੰ, ਤੇ ਹੱਸਦਾ ਮੇਰੇ ਤੇ ਆ, ਜਿਹੜਾ ਫਿਲਮਾਂ 'ਚ ਹੀਰੋ ਵੀ ਰਿਹਾ। ਕਾਸ਼ ਗੌਰ ਨਾਲ ਆਪਣਾ ਚਿਹਰਾ ਦੇਖੇ ਕਿ ਯਾਨੀ ਤੂੰ ਤਾਂ ਐਡਾ ਵੱਡਾ, ਤੇਰਾ ਮੂੰਹ ਲੰਬਾ ਹੋ ਗਿਆ ਕਿ ਤੂੰ ਤਾਂ ਗਰੀਬਾਂ ਨੂੰ ਪਲਾਟ ਵੰਡ ਸਕਦਾ ਇਹਦੇ 'ਚੋਂ, ਤਾਂ ਵੀ ਤੇਰਾ ਮੂੰਹ ਆ ਸਾਡੇ ਜਿੱਡਾ ਬਚ ਜਾਣਾ। ਤੇ ਤੂੰ ਸਾਡੇ ਤੇ ਹੱਸਦਾ ਯਾਰ, ਸਾਡੇ ਕਿਰਦਾਰ ਤੇ ਹੱਸਦਾ, ਸਾਡੀ ਕਿਰਦਾਰ ਕੁਸ਼ੀ ਕਰਦਾ। ਉਹ ਤੁਸੀਂ ਤਾਂ ਹੈਗੇ ਆ ਜਿਹੜੇ ਮੈਨੂੰ ਚੰਗੇ ਭਲੇ ਨੂੰ ਉੱਥੋਂ ਲਿਆ ਕੇ, ਔਰ ਤੁਸੀਂ ਜ਼ਿੰਦਗੀ 'ਚ ਇੱਕ ਸਿੰਗਲ ਪੈਨੀ ਨਹੀਂ ਦਿੱਤੀ। ਮਜੀਠੀਆ ਰਾਮ ਹੋਣਾਂ ਨੇ ਤੇ ਜਨਰਲ ਅਡਵਾਇਰ ਨੂੰ ਲੰਗਰ ਖਿਲਾਇਆ ਸੀ। ਜਦੋਂ ਜਲਿਆਂ ਵਾਲਾ ਬਾਗ ਹੋਇਆ, ਇਹ ਤਾਂ ਲੰਗਰ ਖਿਲਾ ਰਿਹਾ ਸੀ, ਉੱਥੇ ਘਰ ਬਣਾ ਕੇ ਚਮਚਗਿਰੀ ਕਰਦੇ ਸੀ।
ਬਹੁਤ ਘੱਟ ਪਰਸਨਲ ਅਟੈਕ ਕਿਸ ਤੇ ਕਰਦੇ ਹੁੰਦੇ ਹੋ, ਪਰ ਕੀ ਇੰਨੀਆਂ ਚੀਜ਼ਾਂ ਤੁਹਾਨੂੰ ਹਰਟ ਕਰ ਚੁੱਕੀਆਂ ਨੇ ਹੁਣ ਤੁਸੀਂ ਵੀ ਸਿੱਧੇ ਤੌਰ ਦੇ ਉੱਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਵਾਬ ਦੇ ਰਹੇ ਹੋ?
ਕਹਿੰਦੇ ਕਿ ਇਹਦੇ ਤੇ ਪਰਚਾ ਹੋਣਾ ਚਾਹੀਦਾ ਔਰ ਉਮੀਦਵਾਰ ਬਦਲਣਾ ਚਾਹੀਦਾ। ਤੇ ਮੈਂ ਹੈਰਾਨ ਹਾਂ ਕਿ ਯਾਰ ਇਹ ਬੰਦਾ, ਇਹ ਸ਼ਖਸ ਬੋਲ ਰਿਹਾ ਜਿਹੜਾ ਡਰੱਗ ਡੀਲਿੰਗ 'ਚ ਅੰਦਰ ਹੋ ਕੇ ਆ ਗਿਆ ਹੈ। ਇਹ ਬੰਦੇ ਨੇ ਉਸ ਘਰ ਆ ਕੇ ਪਹਿਲਾਂ ਤਾਂ ਉਸ ਘਰ ਦਾ ਬੇੜਾ ਗਰਕ ਕੀਤਾ, ਹੁਣ ਉਹ ਸਾਡੇ ਪੇਸ਼ ਪੈ ਗਿਆ ਗਰੀਬਾਂ ਦੇ। ਉਹ ਮੇਰਾ ਕਰਜ਼ਾ ਹੀ ਨਹੀਂ ਦੇ ਸਕਦੇ ਕਈ ਜਨਮ, ਫ੍ਰੀ ਆਫ ਕਾਸਟ। ਉਹ ਤਾਂ ਕਿਰਾਇਆ ਵੀ ਨਹੀਂ ਸੀ ਦਿੰਦੇ ਹੋਟਲ ਦਾ, ਜਿਨ੍ਹਾਂ ਹੋਟਲਾਂ 'ਚ ਮੈਂ ਠਹਿਰਦਾ ਸੀ ਉਹਨਾਂ ਦਾ ਪ੍ਰਚਾਰ ਕਰ ਲਿਆ।
ਅਕਾਲੀ ਦਲ ਦੇ ਤੁਸੀਂ ਪ੍ਰਚਾਰ 'ਚ ਅਖਾੜੇ ਲਾਏ ਨੇ।
ਅਰੇ ਅਖਾੜੇ, ਮੈਂ ਪ੍ਰਚਾਰਕ ਬਣ ਕੇ 10-12 ਸਾਲ ਉਹਨਾਂ ਦੇ ਕੰਮ ਕੀਤਾ, ਫ੍ਰੀ, ਟੋਟਲੀ ਫ੍ਰੀ।
ਪਰਚਾ ਪਾਉਣ ਦੀ ਗੱਲ ਕਰਦੇ ਨੇ ਮਜੀਠੀਆ ਨੇ ਸਗੋਂ ਬਕਾਇਦਾ ਵੀਡੀਓ ਪਾਈ, ਟਵੀਟ ਕੀਤਾ, ਉਹ ਤਾਂ ਕਹਿੰਦੇ ਕਿ ਹੰਸਰਾਜ ਹੰਸ ਜੀ ਦੇ ਉੱਤੇ ਪਰਚਾ ਹੋਣਾ।
ਮੈਨੂੰ ਤਾਂ ਤਕਲੀਫ ਹੀ ਬੜੀ ਹੋਈ। ਮੈਂ ਕਿਹਾ ਯਾਰ ਤੁਸੀਂ ਤਾਂ ਗੰਦ ਪਾਉਣ ਵਾਲੇ ਲੋਕ ਆ, ਅੱਜ ਮਾਵਾਂ ਦੇ ਵੈਣ ਤੁਹਾਡਾ ਕਰਕੇ ਹੀ ਤੇ ਪੈ ਰਹੇ ਆ।
ਅਕਾਲੀ ਦਲ ਵੀ ਖਤਮ ਇਸੇ ਬੰਦੇ ਨੇ ਕੀਤਾ, ਵਰਨਾ ਵੱਡੇ ਬਾਦਲ ਸਾਹਿਬ ਤਾਂ ਉਹਨਾਂ ਨੂੰ ਪਤਾ ਸੀ ਸਿਆਸਤ ਕੀ ਹੈ।
ਮਲਾਲ ਇਸ ਚੀਜ਼ ਦਾ ਵੀ ਹੈ ਜਾਂ ਕਦੀ ਇਹ ਸੋਚਦੇ ਹੋ ਕਿ ਇਲੈਕਸ਼ਨ ਕੰਟੈਸਟ ਹੀ ਕਿਉਂ ਕਰ ਰਹੇ ਹਾਂ, ਰਾਜਨੀਤੀ ਵਾਲੇ ਪਾਸੇ ਤੋਂ ਕਿਨਾਰਾ ਹੀ ਕਰ ਲਈਏ, ਜੇ ਅਜਿਹਾ ਹੀ ਸਭ ਕੁਝ ਸੁਣਨਾ ਹੈ, ਇਹੋ ਜਿਹੇ ਹੀ ਲੋਕਾਂ ਤੋਂ ਜੇ ਰਿਸਪੌਂਸ ਆਉਣਾ?
ਜਿਹਨਾਂ ਲੋਕਾਂ ਨੇ ਕਈ ਸਾਲ ਲਾਏ ਮੈਨੂੰ ਮਨਾਉਣ ਲਈ, ਜਦੋਂ ਉਹਨਾਂ ਨੇ ਦੇਖਿਆ ਨਾ ਪੱਲੜਾ ਭਾਰੀ ਇੱਧਰਲਾ, ਤੇ ਉਹ ਵੀ ਮੇਰੇ ਬਾਰੇ ਬੋਲਣ ਲੱਗ ਪਏ, ਜਿੱਦਾਂ ਮਜੀਠੀਆ ਰਾਮ। ਸ਼ੁਕਰ ਹੈ ਮੇਰਾ ਮਾਂ-ਬਾਪ ਇਹ ਨਹੀਂ ਸੁਣ ਰਿਹਾ, ਜਿੱਥੇ ਮੈਂ ਉਹਨਾਂ ਨੂੰ ਮਿਸ ਕਰਦਾ, ਮੈਂ ਸ਼ੁਕਰ ਵੀ ਕਰਦਾ ਮੇਰਾ ਦਾਤਾ, ਮੇਰੀ ਮਾਂ ਨੇ ਤਾਂ ਤੜਫ ਜਾਣਾ ਸੀ ਜੇ ਉਹਨੂੰ ਪਤਾ ਲੱਗਦਾ ਕਿ ਮੇਰੇ ਬੱਚੇ ਕਿੱਦਾਂ ਬਰਦਾਸ਼ਤ ਕਰਦੇ ਆ, ਬਾਕੀ ਕਿੱਦਾਂ ਬਰਦਾਸ਼ਤ ਕਰਦੇ, ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ।
ਤੇ ਇਹ ਵੀ ਪੁੱਛਦੇ ਨੇ, ਕਹਿੰਦੇ ਹੰਸ ਰਾਜ ਹੰਸ ਜੀ, ਹਵਾ ਕਿਹੜੀ ਆਉਂਦੀ ਹੈ ਹੁਣ, ਸਿੱਲੀ ਸਿੱਲੀ ਆਉਂਦੀ ਹੈ ਜਾਂ ਠੰਡੀ ਠੰਡੀ?
ਕੋਈ ਜ਼ਿੰਦਗੀ 'ਚ ਗੁਸਤਾਖੀ ਹੋ ਗਈ ਹੋਵੇ ਬੋਲਦਿਆਂ, ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਮੈਂ ਮਾਫੀ ਮੰਗਦਾ ਹਾਂ ਔਰ ਮੇਰਾ ਕੋਈ ਇੰਟੈਂਸ਼ਨ ਨਹੀਂ ਕਿ ਫਸਾਦ ਪਾ ਕੇ ਐਮਪੀ ਬਣਾ। ਗਰੀਬ ਦੀ ਹਾਅ ਅੱਗ ਵਰਗੀ ਹੁੰਦੀ, ਉਹ ਫੈਲ ਜਾਂਦੀ ਜਾਂ ਉੱਪਰ ਦਰਗਾਹ ਤੱਕ ਜਾਂਦੀ ਹੈ। ਤੇ 2 ਤਰੀਕ ਤੋਂ ਬਾਅਦ ਆਪਾਂ ਦੇਖ ਲਾਂਗੇ।
ਇਸ ਵਕਤ ਅਸੀਂ ਫਰੀਦਕੋਟ ਦੇ ਵਿੱਚ ਮੌਜੂਦ ਹਾਂ ਔਰ ਫਰੀਦਕੋਟ ਦੇ ਵਿੱਚ ਪਦਮ ਸ਼੍ਰੀ ਹੰਸਰਾਜ ਹੰਸ ਹੋਣੀ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਜਿਸ ਦਿਨ ਤੋਂ ਚੋਣ ਪ੍ਰਚਾਰ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਤਾਂ ਬਹੁਤ ਸਾਰੀਆਂ ਚੁਣੌਤੀਆਂ ਦਾ ਵੀ ਉਹਨਾਂ ਨੂੰ ਸਾਹਮਣਾ ਨਾਲ ਨਾਲ ਕਰਨਾ ਪੈ ਰਿਹਾ ਹੈ, ਪਰ ਹੁਣ ਅਖੀਰਲੇ ਦਿਨ ਨਜ਼ਦੀਕ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਵੀ ਪੰਜਾਬ ਦੇ ਵਿੱਚ ਆ ਰਹੇ ਨੇ ਔਰ ਕਿਹੋ ਜਿਹਾ ਹੁੰਗਾਰਾ ਹੁਣ ਉਹਨਾਂ ਨੂੰ ਪੰਜਾਬ ਦੇ ਔਰ ਖਾਸ ਤੌਰ ਦੇ ਉੱਤੇ ਫਰੀਦਕੋਟ ਸੀਟ ਤੋਂ ਮਿਲ ਰਿਹਾ, ਗੱਲਬਾਤ ਕਰਦੇ ਹਾਂ। ਪਦਮ ਸ਼੍ਰੀ ਹੰਸਰਾਜ ਹੰਸ ਹੋਣੀ ਸਾਡੇ ਨਾਲ ਮੌਜੂਦ ਨੇ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਬਹੁਤ ਸ਼ੁਕਰੀਆ, ਧੰਨਵਾਦ।
ਕਿਵੇਂ ਚੱਲ ਰਿਹਾ ਹੈ ਇਸ ਵੇਲੇ ਦਾ ਇਲੈਕਸ਼ਨ ਮੂਡ, ਕੀ ਕਹਿ ਰਿਹਾ ਹੈ ਫਰੀਦਕੋਟ ਦਾ ਹਾਲ ਕੀ ਹੈ, ਫਰੀਦਕੋਟ ਦੀ ਹਵਾ ਕੀ ਕਹਿੰਦੀ ਹੈ?
ਫਰੀਦਕੋਟ ਦੀ ਹਵਾ 'ਚ ਤੇ ਰੂਹਾਨੀਅਤ ਹੈ, ਲੇਕਿਨ ਇਲੈਕਸ਼ਨ ਵਾਲੀ ਹਵਾ ਹੁਣ ਕਲਾਈਮੈਕਸ ਵੱਲ ਜਾ ਰਹੀ ਹੈ ਔਰ ਡੇ ਬਾਈ ਡੇ ਕੰਮ ਭਖਦਾ ਜਾ ਰਿਹਾ। ਮੈਂ ਤਾਂ ਖੈਰ ਜਿਸ ਦਿਨ ਤੋਂ ਆਇਆ ਕੰਟੀਨਿਊਸ ਲੱਗਾ ਹੋਇਆ ਬਿਨਾਂ ਨਾਗੇ ਤੋਂ, ਮੈਂ ਕਿਹਾ 1.5 ਕੁ ਮਹੀਨਾ ਹੋ ਚੱਲਿਆ ਤੇ ਹੁਣ ਬਸ ਕੁਛ ਦਿਨ ਰਹਿ ਗਏ। ਮਾਲਕ ਕਿਰਪਾ ਕਰੇ, ਬਖਸ਼ਿਸ਼ ਕਰੇ, ਸੁੱਖ ਸਬੀਲੀ ਨਾਲ VOTING ਹੋ ਜਾਏ, ਇਲੈਕਸ਼ਨ ਹੋ ਜਾਏ ਬਸ।
ਤੁਸੀਂ ਕਿਹਾ ਮਾਲਕ ਕਿਰਪਾ ਕਰੇ, ਸੁੱਖ ਤਰੀਕੇ ਦੇ ਨਾਲ, ਸੁਖੀ ਤਰੀਕੇ ਦੇ ਨਾਲ ਸਭ ਕੁਝ ਨੇਪਰੇ ਚੜ੍ਹ ਜਾਵੇ। ਹੰਸਰਾਜ ਹੰਸ ਜੀ, ਇਸ 1.5 ਮਹੀਨੇ ਦੇ ਦੌਰਾਨ ਤੁਸੀਂ ਬਹੁਤ ਕੁਝ ਚੀਜ਼ਾਂ ਵੇਖ ਲਈਆਂ ਹੋਣਗੀਆਂ, ਬਹੁਤ ਸਾਰੇ ਉਤਾਰ ਚੜ੍ਹਾਅ ਜਿਹੜੇ ਨੇ ਉਹ ਵੀ ਵੇਖੇ ਹੋਣਗੇ ਔਰ ਰਾਜਨੀਤੀ ਦਾ ਜੇ ਮੈਂ ਕਹਾਂ ਕਿ ਇਹ ਤੁਹਾਡੇ ਵਾਸਤੇ ਇੱਕ ਸਭ ਤੋਂ ਚੈਲੰਜਿੰਗ ਇਲੈਕਸ਼ਨ ਬਣ ਕੇ ਰਿਹਾ ਹੋਊਗਾ।
ਹਾਂਜੀ, ਇਹ ਤੀਜਾ ਇਲੈਕਸ਼ਨ ਹੈ, ਲੇਕਿਨ ਇਹ ਆਹ ਜਿਹੜਾ ਇਲੈਕਸ਼ਨ ਹੈ ਸਭ ਤੋਂ ਮੁਸ਼ਕਿਲ ਹੈ, ਬਹੁਤ ਮੁਸ਼ਕਿਲ, ਲੇਕਿਨ ਇਹਦੇ ਵਿੱਚ ਵੀ ਸੱਚੇ ਪਾਤਸ਼ਾਹ ਗੁਜ਼ਾਰ ਦੇਣਗੇ, ਇਹ ਵੀ ਸਮਾਂ ਗੁਜ਼ਰ ਜਾਏਗਾ।
ਲੱਗਦਾ ਕਿ ਇਹ ਕੋਈ ਇਮਤਿਹਾਨ ਹੀ ਹੈ ਤੁਹਾਡਾ, ਔਰ ਇਸ ਇਮਤਿਹਾਨ ਦੇ ਵਿੱਚੋਂ ਕੀ ਲੱਗਦਾ ਫਰੀਦਕੋਟ ਵਾਲੇ ਪਾਸ ਕਰਕੇ ਭੇਜਣਗੇ ਜਾਂ ਫਿਰ ਉਹਨਾਂ ਦੀ ਕੁਝ ਹੋਰ ਹੀ ਮਰਜ਼ੀ?
ਬਹੁਤ ਵੱਡਾ ਇਮਤਿਹਾਨ ਆ। ਉਹਨਾਂ ਦੀ ਮਰਜ਼ੀ ਕੀ ਆ, ਇਹ ਤਾਂ ਕਹਿੰਦੇ ਨਾ, ਆਪਣੇ ਮਨ ਕੀ ਮੈਂ ਜਾਣੂ ਔਰ ਪੀ ਕੇ ਮਨ ਕੀ ਰਾਮ, ਸਾਂਸੋਂ ਕੀ ਮਾਲਾ ਪੇ ਸਿਮਰੂ ਮੈਂ ਪੀ ਕਾ ਨਾਮ। ਇਹ ਤੇ ਜੋ ਮਾਲਕ ਚਾਹੇਗਾ, ਰਿਜ਼ਲਟ ਤੇ ਉਹਦੇ ਹੱਥ ਹੈ, ਲੇਕਿਨ ਮੇਰਾ ਫਰਜ਼ ਹੈ ਕਿ ਰਾਤ ਦਿਨ ਆਪਣੀ ਪਾਰਟੀ ਦੀਆਂ ਪਾਲਿਸੀਜ਼, ਆਈਡੀਓਲੋਜੀ, ਆਪਣੇ ਲੀਡਰ ਦਾ ਔਰ ਜਿਹੜੀ ਜਿਹੜੀ ਸਟੇਟ ਵਿੱਚ ਬੀਜੇਪੀ ਦਾ ਰਾਜ ਹੈ ਉੱਥੇ ਕੀ ਤਬਦੀਲੀ ਆਈ ਔਰ ਪੂਰੀ ਕੰਟਰੀ ਨੂੰ ਕਿੱਥੋਂ ਕਿੱਥੇ ਲੈ ਗਏ, ਇਹ ਦੱਸਣਾ।
ਮੈਂ ਤੁਹਾਡਾ ਬਿਆਨ ਸੁਣ ਰਿਹਾ ਸੀ, ਤੁਸੀਂ ਜ਼ਿਕਰ ਕਰ ਰਹੇ ਸੀਗੇ, ਕਹਿੰਦੇ ਕਿ ਗੁੱਸਾ ਮੈਨੂੰ ਬਹੁਤ ਘੱਟ ਆਉਂਦਾ ਹੈ, ਸਾਲ 'ਚ 2 ਸਾਲ ਬਾਅਦ ਇੱਕ ਅੱਧੀ ਵਾਰ ਗੁੱਸਾ ਆ ਜਾਂਦਾ ਤਾਂ ਸ਼ਾਇਦ ਉਹ ਗੁੱਸਾ ਨਿਕਲ ਵੀ ਆਉਂਦਾ ਔਰ ਸ਼ਾਇਦ ਉਹ ਗੁੱਸਾ ਉਹੀ ਤੁਹਾਡਾ ਉਸ ਵੀਡੀਓ ਦੇ ਵਿੱਚ ਨਜ਼ਰ ਵੀ ਆਇਆ, ਜਿਹੜੀ ਵੀਡੀਓ ਬਹੁਤ ਚਰਚਾ ਦਾ ਵਿਸ਼ਾ ਬਣੀ, ਜਿਸ ਕਰਕੇ ਆਮ ਆਦਮੀ ਪਾਰਟੀ ਨੇ ਸ਼ਿਕਾਇਤਾਂ ਤੱਕ ਦੇ ਦਿੱਤੀਆਂ। ਹੋਇਆ ਕੀ ਸੀ ਅਸਲ ਦੇ ਵਿੱਚ ਉਸ ਦਿਨ? ਕਿਉਂ ਤੁਸੀਂ ਜੋ ਕਹਿੰਦੇ ਹੰਸ ਰਾਜ ਹੰਸ ਜੀ ਹੈ, ਜਿਨ੍ਹਾਂ ਨੇ ਇੰਨਾ ਵਿਰੋਧ ਸਹਿ ਲਿਆ, ਕਿਸਾਨ ਲਗਾਤਾਰ ਵਿਰੋਧ ਕਰਦੇ ਰਹੇ ਤਾਂ ਨਹੀਂ ਉਹਨਾਂ ਨੇ ਆਪਣਾ ਆਪਾ ਖੋਇਆ, ਉਸ ਦਿਨ ਆਪਾ ਕਿਉਂ ਖੋ ਦਿੱਤਾ ਔਰ ਕਿਉਂ ਇਹ ਕਹਿਣਾ ਪਿਆ ਤੁਹਾਨੂੰ ਕਿ 2 ਤਰੀਕ ਤੋਂ ਬਾਅਦ ਦੇਖਦਾ ਇੱਥੇ ਕਿਹੜੇ ਖੱਬੀ ਖਾਨ ਖੰਘਦੇ ਨੇ?
ਉਸ ਜਵਾਬ ਨੂੰ ਮੈਂ ਇੱਕ ਹਵਾਲੇ ਨਾਲ ਤੁਹਾਨੂੰ ਪੇਸ਼ ਕਰਦਾ ਵਾਂ, ਅਰਜ਼ ਕਰਨਾ ਵਾਂ ਕਿ ਅਮਰੀਕਾ ਤੋਂ ਇੱਕ ਨਿਊਜ਼ ਆਈ ਸੀ, ਵੀਡੀਓ ਆਈ ਸੀ, ਉਹ ਪੂਰੀ ਦੁਨੀਆ ਵਿੱਚ ਚਰਚਿਤ ਹੋਈ। ਇੱਕ ਪੁਲਿਸਮੈਨ ਹੈ, ਹਾਂ, ਪੁਲਿਸ ਮੈਟਰ ਦਾ ਨਹੀਂ ਮੈਨੂੰ ਪਤਾ ਕੀ ਸੀਗਾ, ਲੇਕਿਨ ਇੱਕ ਪੁਲਿਸ ਵਾਲਾ ਆਇਆ, ਉਹਨੇ ਇੱਕ ਬੰਦੇ ਨੂੰ ਥੱਲੇ ਰੱਖਿਆ ਹੋਇਆ, ਉਹਦੀ ਸ਼ਾਹ ਰਗ ਤੇ ਧੌਣ ਤੇ ਉਹਨੇ ਵੱਡੇ ਵੱਡੇ ਬੂਟ ਜਿੱਦਾਂ ਅਮਰੀਕਨ ਪੁਲਿਸ ਕੋਲ ਹੁੰਦੇ ਆ, ਉਹ ਰੱਖੇ ਹੋਏ ਆ।
ਬਲੈਕ ਲਾਈਵਜ਼ ਮੈਟਰ।
ਔਰ ਉਹ ਬੰਦਾ ਕਹਿ ਰਿਹਾ ਮੈਂ ਬਹੁਤ ਤਕਲੀਫ 'ਚ ਹਾਂ, ਉਹ ਹੋਰ ਦਬਾ ਦਿੰਦਾ। ਉਹ ਬੰਦਾ ਕਹਿੰਦਾ ਕਿ ਮੈਨੂੰ ਹੁਣ ਸਾਹ ਲੈਣ 'ਚ ਤਕਲੀਫ ਹੋ ਰਹੀ ਆ, ਉਹ ਬੰਦਾ ਹੋਰ ਜ਼ੋਰ ਨਾਲ ਦਬਾ ਦਿੰਦਾ। ਉਹ ਕਹਿੰਦਾ ਮੇਰਾ ਸਾਹ ਬੰਦ ਹੋ ਰਿਹਾ, ਫਾਰ ਗੋਡ ਸੇਕ ਮੈਂ ਮਰ ਜਾਊਂਗਾ। ਉਹ ਬੰਦਾ ਹੋਰ ਜ਼ੋਰ ਨਾਲ ਦਬਾਉਂਦਾ, ਆਖਰ ਉਹ ਬੰਦਾ ਮਰ ਜਾਂਦਾ। 1.5 ਮਹੀਨੇ ਤੋਂ ਮੇਰੀ ਇਹੀ ਹਾਲਤ ਬ੍ਰਦਰ ਹੋਈ ਸੀ ਤੇ ਉਸ ਦਿਨ ਵੀ ਮੈਂ ਕੋਈ ਇਹਦੇ ਵਿੱਚ ਕੋਈ ਆਪਣੇ ਆਪ ਨੂੰ ਸ਼ਾਬਾਸ਼ ਨਹੀਂ ਦੇ ਸਕਦਾ, ਲੇਕਿਨ ਕਿਉਂਕਿ ਮੈਂ ਇਨਸਾਨ ਹਾਂ, ਉਹ ਸਪੌਂਟੇਨੀਅਸ ਉੱਥੇ ਸਿਚੁਏਸ਼ਨ ਸਰਕਮਸਟੈਂਸਿਸ ਐਸੇ ਹੋ ਗਏ ਸੀ। ਜਿੱਦਾਂ ਹੁਣ ਆਪਾਂ ਪਿੰਡ ਚੋਂ ਆਏ ਹਾਂ, ਪਿੰਡ 'ਚ ਐਂਟਰ ਹੋਏ, ਇੱਕ ਬੰਦਾ ਗਲ ਲੱਗ ਕੇ ਰੋਣ ਲੱਗ ਪਿਆ। ਮੈਂ ਕਿਹਾ ਖੈਰ ਆ, ਸਭ ਠੀਕ ਹੈ? ਕਹਿੰਦਾ ਜੀ ਖੈਰ ਨਹੀਂ, ਮੇਰੀ ਬੇਟੀ, ਮੇਰੀ ਪਤਨੀ ਤੇ ਮਾਂ ਨੂੰ ਤੇ ਮੈਨੂੰ, ਕਹਿੰਦਾ ਮੈਨੂੰ ਚਲੋ ਜੋ ਵੀ ਕਹਿੰਦੇ ਸੀ, ਮੇਰੀ ਬੇਟੀ ਨੂੰ ਔਰ ਮਾਂ ਨੂੰ ਬਹੁਤ ਹੀ ਅਪਸ਼ਬਦ ਬੋਲੇ ਗਏ ਔਰ ਸਾਡੇ ਸਾਰਿਆਂ ਨੂੰ ਜਿੱਦਾਂ ਜਾਤੀ ਸੂਚਕ ਜਿਹਾ ਹੁੰਦਾ, ਹਾਲਾਂਕਿ ਸਾਡੇ ਸਤਿਗੁਰਾਂ ਨੇ ਜਾਤੀ ਦਾ ਤਾਂ ਖੰਡਨ ਹੀ ਕੀਤਾ, ਜਾਤ ਪਾਤ ਦਾ। ਤੇ ਜਿਹੜੀ ਬੇਟੀਆਂ ਨੂੰ ਉਹਨੇ ਗੱਲਾਂ ਦੱਸੀਆਂ, ਉਹਨੇ ਉੱਥੇ ਵੀਡੀਓ ਵੀ ਆ, ਉਹ ਨਹੀਂ ਲੋਕਾਂ ਨੇ ਸ਼ਾਇਦ ਗੌਰ ਨਾਲ ਦੇਖੀ। ਉਹ ਕਹਿੰਦਾ ਮੈਂ ਸਟੇਜ 'ਤੇ ਮਾਈਕ 'ਚੋਂ ਕਰ ਨਹੀਂ ਸਕਦਾ ਜਿਹੜੀਆਂ ਗੱਲਾਂ ਉਹਨੇ ਕਹੀਆਂ। ਜਦੋਂ ਉਹ ਮੇਰੇ ਗਲ ਲੱਗ ਕੇ ਰੋਇਆ, ਤੇ ਮੈਨੂੰ ਟਾਈਮ ਤਾਂ ਮਿਲਿਆ ਨਹੀਂ ਸੀ ਸੋਚਣ ਦਾ, ਵਿਚਾਰਨ ਦਾ। ਜਿਹਨੇ ਕਹਿੰਦੇ ਨਾ ਪਹਿਲਾਂ ਤੋਲੋ ਫਿਰ ਬੋਲੋ। ਮੈਂ ਦਿਮਾਗ ਤੋਂ ਤਾਂ ਘੱਟ ਹਮੇਸ਼ਾ ਦਿਲ ਤੋਂ ਹੀ ਜੀਵਿਆ ਵਾਂ, ਤੇ ਉਹ ਬਸ ਸਪੌਂਟੇਨੀਅਸ ਮੇਰੇ ਮੂੰਹੋਂ ਕੁਛ ਐਸੀ ਗੱਲ ਨਿਕਲੀ। ਮੈਂ ਹੌਸਲਾ ਹੀ ਦੇਣ ਦੀ ਕੋਸ਼ਿਸ਼ ਕੀਤੀ ਸੀ। ਮੈਂ ਤੇ ਇਹ ਕਿਹਾ ਸੀ ਗਰੀਬ ਦੀ ਹਾਅ ਅੱਗ ਵਰਗੀ ਹੁੰਦੀ, ਉਹ ਫੈਲ ਜਾਂਦੀ ਜਾਂ ਉੱਪਰ ਦਰਗਾਹ ਤੱਕ ਜਾਂਦੀ ਹੈ। ਤੇ 2 ਤਰੀਕ ਤੋਂ ਬਾਅਦ ਆਪਾਂ ਦੇਖ ਲਾਂਗੇ। ਕਾਨੂੰਨ ਸਭ ਤੋਂ ਵੱਡਾ ਖੱਬੀ ਖਾਨ ਹੁੰਦਾ, ਬੰਦਾ ਤਾਂ ਕੁਛ ਵੀ ਨਹੀਂਗਾ। ਉਹਦਾ ਫਿਰ ਇੰਟਰਪ੍ਰੀਟੇਸ਼ਨ ਇਹ ਹੋ ਗਿਆ ਕਿ ਮੈਂ ਸ਼ਾਇਦ ਕੋਈ ਧਮਕੀ ਦੇ ਰਿਹਾ।
ਸੀ ਉਹ ਧਮਕੀ ਸੀ ਤੁਹਾਡੀ ਜਾਂ ਫਿਰ ਤੁਹਾਨੂੰ ਲੱਗਿਆ ਕਿ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਵੀ 1.5 ਮਹੀਨੇ ਤੋਂ ਜੋ ਫੇਸ ਕਰ ਰਹੇ ਸੀ, ਉਹ ਇੱਕ ਰਿਜ਼ੈਂਟਮੈਂਟ ਸੀ, ਉਹ ਇੱਕ ਗੁੱਸਾ ਤੁਹਾਡਾ ਵੀ ਨਿਕਲਿਆ?
ਨਹੀਂ, ਧਮਕੀ ਨਹੀਂ ਸੀ। ਇਸ ਤੋਂ ਪਹਿਲਾਂ ਕਿ ਉਹਦਾ ਗਲ ਘੁੱਟਦੇ ਘੁੱਟਦੇ ਉਹਨਾਂ ਨੇ ਇਹ ਕਿਹਾ ਸੀ ਨਾ, ਰਾਤ ਨੂੰ ਅਸੀਂ ਅੱਗ ਲਾ ਦੇਣੀ ਤੇਰੇ ਘਰ ਨੂੰ ਜੇ ਮੀਟਿੰਗ ਕਰਾਈ। ਇਹ ਗਲ ਘੁੱਟਣ ਤੱਕ ਤਾਂ ਠੀਕ ਹੈ, ਜੇ ਉਹ ਮਾਰ ਹੀ ਦਿੰਦੇ ਉਹਨਾਂ ਨੂੰ ਇਸ ਤਰ੍ਹਾਂ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਮੈਂ ਸੁਚੇਤ ਕੀਤਾ ਸੀ ਕਿ 2 ਤਰੀਕ ਤੋਂ ਬਾਅਦ ਕਾਨੂੰਨ ਵੀ ਹੈ, ਆਪਾਂ ਦੇਖ ਲਾਂਗੇ।
ਤੁਸੀਂ ਇਹ ਵੀ ਕਿਹਾ ਕਿ ਇਹ
ਅੱਛਾ, ਪਿੰਡਾਂ 'ਚ ਦੇਖ ਲਾਂਗੇ ਦਾ ਆਈਡੀਆ ਹੋਰ ਹਿਸਾਬ ਦਾ ਹੋ ਜਾਂਦਾ। ਤੇ ਹੋਰ ਮੈਂ ਕੀ ਕਿਹਾ ਸੀ?
ਇੱਕ ਉਹਦੇ ਵਿੱਚ ਸੀ ਕਿ ਇਹ ਬੰਦੇ ਦੇ ਪੁੱਤ ਜਿਹੜੇ ਨੇ ਉਹ ਕੁੱਟ ਖਾ ਕੇ ਮੰਨਣਗੇ, ਇਹਨਾਂ ਨੇ ਕੁੱਟ ਖਾ ਕੇ ਹੀ ਲੋਟ ਆਉਣਾ।
ਹੁਣ ਤੁਸੀਂ ਦੇਖ ਲਓ, ਬੰਦੇ ਜਿੰਨੇ ਵੀ ਹੋਣਗੇ, 10-15 ਬੰਦੇ ਹੋਣਗੇ ਜਿਨ੍ਹਾਂ ਨੇ ਇਹ ਕੀਤਾ। ਮੈਂ ਉਹਨਾਂ ਬੰਦਿਆਂ ਬਾਰੇ ਬੋਲ ਰਿਹਾ, ਤਰਜਮਾ ਇਹ ਹੋ ਰਿਹਾ ਕਿ ਮੈਂ ਸਮੁੱਚੇ ਕਿਸਾਨ ਵਰਗ ਬਾਰੇ ਬੋਲ ਰਿਹਾ। ਨਾ ਤਾਂ ਮੈਂ ਕਿਸੇ ਜਥੇਬੰਦੀ ਦਾ ਨਾਂ ਲਿਆ, ਨਾ ਮੈਂ ਕਿਸਾਨਾਂ ਦਾ ਲਿਆ। ਇਹ ਬੰਦੇ ਜਿਹੜੇ ਉਸ ਪਿੰਡ ਦੇ ਆ ਜਾਂ ਉਹ ਜਿਨ੍ਹਾਂ ਨੇ ਇਹ ਕਾਰਾ ਕੀਤਾ ਆ, ਕਿਸੇ ਦੀ ਧੀ ਭੈਣ ਦਾ ਇਸ ਤਰ੍ਹਾਂ ਦੇ ਸ਼ਬਦ ਨਹੀਂ ਬੋਲਣੇ ਚਾਹੀਦੇ। ਮੈਂ ਤਾਂ ਉਹਨਾਂ ਬਾਰੇ ਬੋਲ ਰਿਹਾ। ਮੈਂ ਵਿੱਚ ਕਿਹਾ ਕਿ ਸਾਰੇ ਕਿਸਾਨਾਂ ਨੂੰ ਦੇਖ ਲਾਂਗੇ ਜਾਂ ਸਾਰੇ punjab ਨੂੰ ਦੇਖ ਲਾਂਗੇ। ਕੋਈ ਵੀ ਐਸਾ ਦੇਖੋ, ਸਾਡੇ ਸੋ ਕਾਲਡ ਬੁੱਧੀਜੀਵੀ ਐਡੇ ਐਡੇ ਐਂਕਰ ਆ, ਉਹ 1.5 ਮਹੀਨੇ ਤੋਂ ਤਾਂ ਕਿਸੇ ਨੇ ਕਿਹਾ ਨਹੀਂ ਜੁਰਤ ਨਾਲ ਕਿ ਯਾਰ ਜਥੇਬੰਦੀ ਵਾਲਿਓ ਜਾਂ ਦੂਸਰੇ ਲੋਕੋ, ਇਹਨੂੰ ਤੁਸੀਂ ਦੱਲਾ ਵੀ ਕਹਿ ਦਿੰਦੇ ਹੋ, ਕੰਜਰ ਵੀ ਕਹਿੰਦੇ। ਜਦੋਂ ਕੰਜਰ ਦਾ ਪੁੱਤ ਕਹਿੰਦੇ, ਸਿੱਧਾ ਮੇਰੇ ਮਾਂ-ਬਾਪ ਦੀ ਗਾਲ ਆ। ਕੀ ਕਿਹੜਾ ਸ਼ਬਦ ਆ ਜਿਹੜਾ ਮੈਂ ਨਹੀਂ ਝੱਲ ਰਿਹਾ? ਪਰ ਸੁਣੋ, ਮੈਂ ਸਿਰ ਜਦ ਇੱਦਾਂ ਮੈਂ ਤੁਹਾਡੇ ਚਰਨਾਂ 'ਚ ਰੱਖ ਰਿਹਾ, ਫੇਰ ਵੀ ਤੁਸੀਂ ਮਾਫ ਨਹੀਂ ਕਰ ਰਹੇ। ਤੇ ਜੇ ਮੈਂ ਕੁਛ ਮਿੰਟਾਂ ਲਈ ਬੋਲ ਪਿਆ ਤੇ ਸੋ ਕਾਲਡ ਬੁੱਧੀਜੀਵੀਆਂ ਨੂੰ ਵੀ ਬੜਾ ਆ ਗਿਆ ਕਿ ਫਟਾਫਟ ਹੁਣ YouTube ਤੇ ਚੱਲ ਜਾਈਏ, ਮਾਮਲਾ ਭਖਿਆ। ਯਾਨੀ ਮੈਨੂੰ ਹੀ ਦਬਾਈ ਜਾਂਦੇ ਆ। ਓਏ ਕੋਈ ਇਨਸਾਫ ਦੀ ਕਲਮਾਂ ਵਾਲਿਓ, ਤੁਹਾਡੀ ਗੈਰਤ ਕਿੱਥੇ ਗਈ? 1.5 ਮਹੀਨੇ ਤੋਂ ਤੁਸੀਂ ਖੁਦ ਵਾਚ ਕਰਦੇ ਸੀ ਜਾਂ ਆਹ ਹੀ ਮੇਰੀ ਵੀਡੀਓ ਦੇਖੀ ਹੈ? ਮਤਲਬ ਇਹ ਮੈਂ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਮੈਨੂੰ ਥੋੜ੍ਹਾ ਜਿਹਾ ਇਨਸਾਫ ਦਿਓ, ਮੈਨੂੰ ਗੌਰ ਨਾਲ ਵੇਖੋ। ਮੈਂ ਗੁਸੈਲ ਨਹੀਂ, ਮੈਂ ਰਿਵੈਂਜਫੁਲ ਬਦਲਾਖੋਰ ਬੰਦਾ ਨਹੀਂ। ਮੇਰੀ ਪਿਛਲੀ ਹਿਸਟਰੀ ਦੇਖੋ, ਸਾਰੀ ਜ਼ਿੰਦਗੀ ਨਿਮਰਤਾ ਨਾਲ ਕੱਟਿਆ ਤੇ ਅੱਗੋਂ ਵੀ ਤੁਹਾਡਾ ਗੁਲਾਮ ਬਣ ਕੇ ਕੱਟਾਂਗਾ। ਮੈਂ ਪਹਿਲੀ ਵਾਰੀ MP ਨਹੀਂ ਬਣ ਰਿਹਾ, ਮੈਂ ਜਦੋਂ ਜਿੱਥੋਂ MP ਬਣ ਕੇ ਆਇਆ, ਉੱਥੇ ਕਦੀ ਜ਼ਿੰਦਗੀ 'ਚ ਦੇਖਿਆ ਮੈਨੂੰ ਗੁੱਸਾ ਆਉਂਦਾ ਹੋਵੇ ਜਾਂ ਬਦਲਾ ਲਿਆ ਹੋਵੇ? ਉੱਥੇ ਨਿਮਰਤਾ ਨਾਲ ਰਿਹਾ, ਇੱਥੇ ਵੀ ਮੈਂ ਗੁਲਾਮ ਬਣ ਕੇ, ਨੌਕਰ ਬਣ ਕੇ, ਲੋਕਾਂ ਦਾ ਨੌਕਰ ਹੀ ਹੁੰਦਾ।
ਮਲਾਲ ਆਉਂਦਾ ਕਿ ਉਹ ਇਨਸਾਨ ਜਿਹਦੇ ਨਾਂ ਦੇ ਅੱਗੇ ਪਦਮ ਸ਼੍ਰੀ ਲੱਗਿਆ ਹੋਵੇ, ਜਿਸ ਦੇ ਗਾਣਿਆਂ ਦੇ ਲੋਕ ਇੰਨੇ ਮੁਰੀਦ ਹੋਣ, ਤੁਸੀਂ ਸ਼ਾਇਦ ਇੱਕ ਇੰਟਰਵਿਊ 'ਚ ਵੀ ਜ਼ਿਕਰ ਕੀਤਾ ਸੀ ਕਿ ਜਿਹੜੀ ਅੱਜ ਇਹ ਮੰਡੀਰ ਔਰ ਜਿਹੜੇ ਕੁਝ ਲੋਕ ਮੇਰਾ ਵਿਰੋਧ ਕਰਦੇ ਨੇ, ਕਹਿੰਦੇ ਇਹੀ ਡਾਂਗਾਂ ਖਾ ਖਾ ਕੇ ਮੇਰੇ ਕਨਸਰਟ ਸੁਣਨ ਵਾਸਤੇ ਆਉਂਦੇ ਹੁੰਦੇ ਸੀ, ਮੇਰੇ ਅਖਾੜੇ ਸੁਣਨ ਵਾਸਤੇ ਆਉਂਦੇ ਹੁੰਦੇ ਸੀ। ਮਲਾਲ ਆਉਂਦਾ ਕਿ ਅੱਜ ਲੋਕ ਕਿੱਧਰਲੇ ਪਾਸੇ ਨੂੰ ਹੋ ਗਏ ਔਰ ਤੁਸੀਂ ਰਾਜਨੀਤੀ ਵਾਲੇ ਪਾਸੇ ਹੀ ਕਿਉਂ ਫਿਰ ਆਏ? ਆਪਣੀ ਗਾਇਕੀ ਵਾਲਾ ਪਾਸਾ ਤੁਹਾਡਾ ਬਿਲਕੁਲ ਵਧੀਆ ਸੀਗਾ।
ਤੁਸੀਂ ਦੇਖ ਲਓ ਕਿ ਪਦਮ ਸ਼੍ਰੀ ਦਾ ਜਿੱਦਣ ਮਾਇਨਾ ਪਤਾ ਲੱਗ ਗਿਆ, ਹੁੰਦਾ ਕੀ ਹੈ, ਉਹ ਜੁਗਾੜ ਨਾਲ ਤਾਂ ਮਿਲਦਾ ਨਹੀਂ। ਕੋਈ ਵੀ ਪਦਮ ਸ਼੍ਰੀ ਜਦੋਂ ਹੋ ਜਾਂਦਾ, ਤੇ ਜਿੱਦਣ ਮਾਇਨਾ ਪਤਾ ਲੱਗ ਗਿਆ, ਜਿੱਦਣ ਇਹ ਪਤਾ ਲੱਗ ਗਿਆ ਕਿ ਆਪਣੇ ਕਲਾਕਾਰਾਂ ਦੀ, ਵਿਦਵਾਨਾਂ ਦੀ, ਚਿੰਤਕਾਂ ਦੀ, ਲੇਖਕਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਸਾਊਥ ਵਿੱਚ ਮੰਦਿਰ ਬਣਾਏ ਜਾਂਦੇ ਆ ਕਲਾਕਾਰਾਂ ਦੇ, ਹੈਂ, ਉਹ ਦੇਖੋ ਕਿੰਨੀਆਂ ਉਹ ਯਾਨੀ ਇੰਟੈਲੀਜੈਂਟ ਲੋਕ ਆ। ਸਾਡੇ ਕੰਜਰ ਕਿਹਾ ਜਾਂਦਾ। ਅਸੀਂ ਇਹ ਵੀ ਨਹੀਂ ਸੋਚਦੇ ਕਿ ਗੁਰਬਾਣੀ ਸੰਗੀਤ ਤੋਂ ਬਾਹਰ ਨਹੀਂ ਹੈ। ਵੇਦ, ਗੀਤਾ, ਕੁਰਾਨ, ਬਾਈਬਲ, ਸਾਰਾ ਸੰਗੀਤ ਹੀ ਤਾਂ ਹੈ ਸਾਰੀ ਦੁਨੀਆ ਕਾਇਨਾਤ 'ਚ। ਤੇ ਜੇ ਸੰਗੀਤਕਾਰ ਦੀ ਇਹ ਇੱਜ਼ਤ ਹੈ, ਇਹੋ ਜਿਹੇ ਸ਼ਬਦ ਵਰਤੇ ਜਾਂਦੇ, ਤਾਂ ਉਹਨਾਂ ਨੂੰ ਫਿਰ ਪਦਮ ਸ਼੍ਰੀ ਦਾ ਵੀ ਕੀ ਪਤਾ।
ਮੈਂ ਇਹ ਪੁੱਛ ਰਿਹਾ ਕਿ ਮਲਾਲ ਇਸ ਚੀਜ਼ ਦਾ ਵੀ ਹੈ ਜਾਂ ਕਦੀ ਇਹ ਸੋਚਦੇ ਹੋ ਕਿ ਇਲੈਕਸ਼ਨ ਕੰਟੈਸਟ ਹੀ ਕਿਉਂ ਕਰ ਰਹੇ ਹਾਂ, ਰਾਜਨੀਤੀ ਵਾਲੇ ਪਾਸੇ ਤੋਂ ਕਿਨਾਰਾ ਹੀ ਕਰ ਲਈਏ, ਜੇ ਅਜਿਹਾ ਹੀ ਸਭ ਕੁਝ ਸੁਣਨਾ ਹੈ, ਇਹੋ ਜਿਹੇ ਹੀ ਲੋਕਾਂ ਤੋਂ ਜੇ ਰਿਸਪੌਂਸ ਆਉਣਾ, ਤਾਂ ਇਸ ਪਾਸਿਓਂ ਹੀ ਕਿਨਾਰਾ ਕਰ ਲਈਏ?
ਮਲਾਲ ਇਸ ਚੀਜ਼ ਦਾ ਨਹੀਂ ਹੈ ਕਿ ਲੋਕ ਇੰਨਾ ਕਿਉਂ ਅਪਸ਼ਬਦ ਬੋਲਦੇ ਆ। ਮਲਾਲ ਇਸ ਚੀਜ਼ ਦਾ, ਜਿਨ੍ਹਾਂ ਲੋਕਾਂ ਨੇ ਮੇਰਾ ਇੰਨਾ ਇੱਧਰ ਲਿਆਏ ਸਿਆਸਤ ਵਿੱਚ, ਜਿਹਨਾਂ ਲੋਕਾਂ ਨੇ ਕਈ ਸਾਲ ਲਾਏ ਮੈਨੂੰ ਮਨਾਉਣ ਲਈ, ਉਹ ਜਦੋਂ ਉਹਨਾਂ ਨੇ ਦੇਖਿਆ ਨਾ ਪੱਲੜਾ ਭਾਰੀ ਇੱਧਰਲਾ, ਤੇ ਉਹ ਵੀ ਮੇਰੇ ਬਾਰੇ ਬੋਲਣ ਲੱਗ ਪਏ। ਜਿੱਦਾਂ ਮਜੀਠੀਆ ਰਾਮ ਇੱਕ ਲੀਡਰ ਹੈ ਉੱਧਰ ਅੰਮ੍ਰਿਤਸਰ ਵੱਲੋਂ ਹੁਣ ਆਇਆ, ਆਪਣੇ ਭੈਣ ਜੀ ਦਾ ਪ੍ਰਚਾਰ ਕਰਦਾ, ਉਹ ਮੇਰਾ ਕਰਜ਼ਾ ਹੀ ਨਹੀਂ ਦੇ ਸਕਦੇ ਕਈ ਜਨਮ, ਫ੍ਰੀ ਆਫ ਕਾਸਟ। ਉਹ ਤਾਂ ਕਿਰਾਇਆ ਵੀ ਨਹੀਂ ਸੀ ਦਿੰਦੇ ਹੋਟਲ ਦਾ, ਜਿਨ੍ਹਾਂ ਹੋਟਲਾਂ 'ਚ ਮੈਂ ਠਹਿਰਦਾ ਸੀ ਉਹਨਾਂ ਦਾ ਪ੍ਰਚਾਰ ਕਰਨ ਲਈ।
ਅਕਾਲੀ ਦਲ ਦੇ ਤੁਸੀਂ ਪ੍ਰਚਾਰ 'ਚ ਅਖਾੜੇ ਲਾਏ ਨੇ?
ਅਰੇ ਅਖਾੜੇ, ਮੈਂ ਪ੍ਰਚਾਰਕ ਬਣ ਕੇ 10-12 ਸਾਲ ਉਹਨਾਂ ਦੇ ਕੰਮ ਕੀਤਾ, ਫ੍ਰੀ, ਟੋਟਲੀ ਫ੍ਰੀ। ਮੈਂ ਨਾ ਸਟੇ ਦਾ ਕਦੀ ਪੈਸਾ ਮੰਗਿਆ ਸੀ, ਨਾ ਪ੍ਰਸ਼ਾਦਾ ਉਹਨਾਂ ਤੋਂ ਛਕਿਆ ਸੀ।
ਪਰ ਉਹ ਤਾਂ ਤੁਹਾਡੇ ਤੇ ਪਰਚਾ ਪਾਉਣ ਦੀ ਗੱਲ ਕਰਦੇ ਨੇ। ਮਜੀਠੀਆ ਨੇ ਸਗੋਂ ਬਕਾਇਦਾ ਵੀਡੀਓ ਪਾਈ, ਟਵੀਟ ਕੀਤਾ, ਉਹ ਤਾਂ ਕਹਿੰਦੇ ਕਿ ਹੰਸਰਾਜ ਹੰਸ ਜੀ ਦੇ ਉੱਤੇ ਪਰਚਾ ਹੋਣਾ ਚਾਹੀਦਾ।
ਹਾਂਜੀ, ਇਹ ਦੇਖ ਲਓ ਕਿ ਜਿਨ੍ਹਾਂ ਨੇ ਡਰੱਗ ਡਰੁੱਗ ਦਾ ਲੋਕ ਦੱਸਦੇ ਆ, ਅੰਦਰ ਅੰਦਰ ਵੀ ਰਹੇ ਆ। ਮੈਂ ਤਾਂ ਬੜੇ ਗੌਰ ਨਾਲ, ਮੈਨੂੰ ਤਾਂ ਤਕਲੀਫ ਹੀ ਬੜੀ ਹੋਈ। ਮੈਂ ਕਿਹਾ ਯਾਰ ਤੁਸੀਂ ਤਾਂ ਗੰਦ ਪਾਉਣ ਵਾਲੇ ਲੋਕ ਆ, ਅੱਜ ਮਾਵਾਂ ਦੇ ਵੈਣ ਤੁਹਾਡਾ ਕਰਕੇ ਹੀ ਤਾਂ ਪੈ ਰਹੇ ਆ, ਤੇ ਤੁਸੀਂ ਅਕਾਲੀ ਦਲ ਵੀ ਖਤਮ ਇਸੇ ਬੰਦੇ ਨੇ ਕੀਤਾ।
ਵਰਨਾ ਵੱਡੇ ਬਾਦਲ ਸਾਹਿਬ ਤਾਂ ਉਹਨਾਂ ਨੂੰ ਪਤਾ ਸੀ ਸਿਆਸਤ ਕੀ ਆ, ਇਨਸਾਨੀਅਤ ਕੀ ਆ। ਸੁਖਬੀਰ ਜੀ ਵੀ ਸਿੱਧੇ ਸਪਸ਼ਟ ਬੰਦੇ ਆ, ਉਹ ਮੈਂ ਕਦੀ ਨਹੀਂ ਦੇਖਿਆ ਅਪਸ਼ਬਦ ਕਿਸੇ ਬਾਰੇ। ਇਹ ਅੰਦਰ ਅੰਦਰ ਰਹਿ ਕੇ ਵੀ ਬੰਦਾ ਨਹੀਂ ਬਣਿਆ ਮਜੀਠੀਆ ਰਾਮ। ਮੂੰਹ ਐਡਾ ਲੰਮਾ ਆ, ਊਠ ਜਿਹਾ ਲੱਗਦਾ ਦੇਖਣ ਨੂੰ, ਤੇ ਹੱਸਦਾ ਮੇਰੇ ਤੇ ਆ, ਜਿਹੜਾ ਫਿਲਮਾਂ 'ਚ ਹੀਰੋ ਵੀ ਰਿਹਾ। ਹੱਸਦਾ, ਹਾਸਾ ਉਹਨੂੰ ਮੇਰੇ ਤੇ ਆਉਂਦਾ। ਕਾਸ਼ ਗੌਰ ਨਾਲ ਆਪਣਾ ਚਿਹਰਾ ਦੇਖੇ ਕਿ ਯਾਨੀ ਤੂੰ ਤਾਂ ਐਡਾ ਵੱਡਾ, ਤੇਰਾ ਮੂੰਹ ਲੰਬਾ ਹੋ ਗਿਆ ਕਿ ਤੂੰ ਤਾਂ ਗਰੀਬਾਂ ਨੂੰ ਪਲਾਟ ਵੰਡ ਸਕਦਾ ਇਹਦੇ 'ਚੋਂ, ਤਾਂ ਵੀ ਤੇਰਾ ਮੂੰਹ ਆ ਸਾਡੇ ਜਿੱਡਾ ਬਚ ਜਾਣਾ, ਤੇ ਤੂੰ ਸਾਡੇ ਤੇ ਹੱਸਦਾ ਯਾਰ, ਸਾਡੇ ਕਿਰਦਾਰ ਤੇ ਹੱਸਦਾ, ਸਾਡੀ ਕਿਰਦਾਰ ਕੁਸ਼ੀ ਕਰਦਾ। ਔਰ ਤੁਸੀਂ ਤਾਂ ਹੈਗੇ ਆ ਜਿਹੜੇ ਮੈਨੂੰ ਚੰਗੇ ਭਲੇ ਨੂੰ ਉੱਥੋਂ ਲਿਆ ਕੇ, ਔਰ ਤੁਸੀਂ ਜ਼ਿੰਦਗੀ 'ਚ ਇੱਕ ਸਿੰਗਲ ਪੈਨੀ ਨਹੀਂ ਦਿੱਤੀ ਔਰ ਮੇਰਾ ਸਾਰਾ ਕੁਝ ਲੈ ਲਿਆ।
ਹਾਲਾਂਕਿ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਕਹਿੰਦੇ ਇਹ ਤਾਂ ਪੰਜਾਬੀ ਕੌਮ ਹੈ, ਇਹ ਅੰਗਰੇਜ਼ਾਂ ਤੋਂ ਵੀ ਨਹੀਂ ਡਰੀ, ਨਾ ਇੰਦਰਾ ਗਾਂਧੀ ਤੋਂ ਡਰੀ। ਇਹ ਤੁਲਨਾ ਤੁਹਾਡੀ ਉਹ ਚੀਜ਼ਾਂ ਦੇ ਨਾਲ ਕਰ ਰਹੇ ਨੇ, ਇੰਦਰਾ ਗਾਂਧੀ ਵਾਲਾ ਵੀ ਜਿਹੜਾ ਹੈ ਉਹ ਨਾਲ ਐਗਜ਼ਾਮਪਲ ਦੇ ਰਹੇ।
ਹਾਂਜੀ, ਪੰਜਾਬੀ ਕੌਮ ਦੇ ਬਾਰੇ ਠੀਕ ਹੈ, ਲੇਕਿਨ ਮਜੀਠੀਆ ਰਾਮ ਹੋਣਾਂ ਨੇ ਤੇ ਜਨਰਲ ਅਡਵਾਇਰ ਨੂੰ ਲੰਗਰ ਖਿਲਾਇਆ ਸੀ ਜਦੋਂ ਜਲਿਆਂਵਾਲਾ ਬਾਗ ਹੋਇਆ। ਇਹ ਤਾਂ ਲੰਗਰ ਖਿਲਾ ਰਿਹਾ ਸੀ, ਉਹ ਘਰ ਬਣਾ ਕੇ ਚਮਚਗਿਰੀ ਕਰਦੇ ਸੀ। ਇਹ ਤਾਂ ਕਈ ਵਾਰੀ ਪਾਰਲੀਮੈਂਟ 'ਚ ਭਗਵੰਤ ਹੋਰਾਂ ਨੇ ਵੀ ਦੱਸਿਆ ਸਾਰਾ ਗੱਲ, ਔਰ ਹਿਸਟਰੀ ਹੈ, ਇਹਦੇ ਤੋਂ ਤਾਂ ਮੁੱਕਰ ਨਹੀਂ ਸਕਦੇ। ਇਹ ਤਾਂ ਬੜੇ ਅਜੀਬੋ ਗਰੀਬ, ਪਤਾ ਨਹੀਂ।
ਹਾਲਾਂਕਿ ਤੁਸੀਂ ਬਹੁਤ ਘੱਟ ਪਰਸਨਲ ਅਟੈਕ ਇਸ ਤੇ ਕਰਦੇ ਹੁੰਦੇ ਹੋ, ਪਰ ਕੀ ਇੰਨੀਆਂ ਚੀਜ਼ਾਂ ਤੁਹਾਨੂੰ ਹਰਟ ਕਰ ਚੁੱਕੀਆਂ ਨੇ, ਹੁਣ ਤੁਸੀਂ ਵੀ ਸਿੱਧੇ ਤੌਰ ਦੇ ਉੱਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਵਾਬ ਦੇ ਰਹੇ ਹੋ?
ਹਾਂਜੀ, ਨਹੀਂ, ਮੈਂ ਜਵਾਬ ਤਾਂ ਉਹੀ ਦੇ ਰਿਹਾ ਜੋ ਉਹਨਾਂ ਨੂੰ ਕਹਿ ਰਿਹਾ, ਜਦੋਂ ਉਹ ਕਹਿੰਦੇ ਕਿ ਇਹਦੇ ਤੇ ਪਰਚਾ ਹੋਣਾ ਚਾਹੀਦਾ ਔਰ ਉਮੀਦਵਾਰ ਬਦਲਣਾ ਚਾਹੀਦਾ, ਤੇ ਮੈਂ ਹੈਰਾਨ ਹਾਂ ਕਿ ਯਾਰ ਇਹ ਬੰਦਾ, ਇਹ ਸ਼ਖਸ ਬੋਲ ਰਿਹਾ ਜਿਹੜਾ ਡਰੱਗ ਡੀਲਿੰਗ 'ਚ ਅੰਦਰ ਹੋ ਕੇ ਆ ਗਿਆ ਹੈ।
ਹੰਸ ਜੀ, ਪਰਿਵਾਰਕ ਮੈਂਬਰ ਕੀ ਕਹਿੰਦੇ ਨੇ? ਪਿਛਲੀ ਇੱਕ ਇੰਟਰਵਿਊ ਤੁਸੀਂ ਪ੍ਰੋ ਪੰਜਾਬ ਤੇ ਕੀਤੀ, ਤੁਸੀਂ ਕਿਹਾ ਕਿ ਘਰੇ ਜਾਂਦਾ ਤਾਂ ਤੁਹਾਡੇ ਵਾਈਫ ਕਹਿੰਦੇ ਨੇ ਕਿ ਹੁਣ ਤਾਂ ਹੱਥ ਖੋਲ੍ਹ ਲਓ, ਮਿੰਤਰਾਜ ਮਿੰਤੀ ਬਣਾ ਦਿੱਤਾ। ਪਰਿਵਾਰ ਵੀ ਚਿੰਤਾ ਦੇ ਵਿੱਚ ਹੈ, ਯੁਵਰਾਜ ਹੋਣੀ, ਨਵਰਾਜ ਹੋਣੀ ਵੀ ਚਿੰਤਾ ਕਰਦੇ ਨੇ ਜਿਸ ਤਰੀਕੇ ਨਾਲ ਇਹ ਲਗਾਤਾਰ ਵਿਰੋਧ ਦੀਆਂ ਤਸਵੀਰਾਂ ਉਹਨਾਂ ਤੱਕ ਵੀ ਪਹੁੰਚਦੀਆਂ ਹੋਣ।
ਹਾਂਜੀ, ਉਹਨਾਂ ਤੱਕ ਪਹੁੰਚਦੀਆਂ ਉਹਨਾਂ ਨੂੰ ਕਿ ਕੌਣ ਬੱਚਾ ਆ ਜਿਹਦੇ ਬਾਪ ਨੂੰ ਇੰਨਾ ਕੁਛ ਲੋਕੀ ਇੰਨੇ ਜ਼ੁਲਮ ਕਰਦੇ ਹੁਣ, ਮੈਂ ਜ਼ੁਲਮ ਲਫ਼ਜ਼ ਕਹੂੰਗਾ। ਤੇ ਉਹ ਬੱਚਾ, ਯਾਨੀ ਸਾਰੇ ਹੀ ਪਰਿਵਾਰ, ਸ਼ੁਕਰ ਹੈ ਮੇਰਾ ਮਾਂ ਬਾਪ ਇਹ ਨਹੀਂ ਸੁਣ ਰਿਹਾ। ਜਿੱਥੇ ਮੈਂ ਉਹਨਾਂ ਨੂੰ ਮਿਸ ਕਰਦਾ, ਮੈਂ ਸ਼ੁਕਰ ਵੀ ਕਰਦਾ ਮੇਰੇ ਦਾਤਿਆ, ਮੇਰੀ ਮਾਂ ਨੇ ਤਾਂ ਤੜਫ ਜਾਣਾ ਸੀ ਜੇ ਉਹਨੂੰ ਪਤਾ ਲੱਗਦਾ ਕਿ ਇਸ ਤਰ੍ਹਾਂ ਦਾ ਆਹ ਇਲੈਕਸ਼ਨ ਨਹੀਂ ਦੇਖਿਆ ਉਹਨਾਂ ਨੇ। ਇਹ ਸ਼ੁਕਰ ਹੈ ਦਾਤੇ ਦਾ। ਮੇਰੇ ਬੱਚੇ ਕਿੱਦਾਂ ਬਰਦਾਸ਼ਤ ਕਰਦੇ ਆ, ਬਾਕੀ ਕਿੱਦਾਂ ਬਰਦਾਸ਼ਤ ਕਰਦੇ, ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਪਰ ਲੋਕਾਂ ਦੇ ਦਿਲ 'ਚ ਰਹਿਮ ਹੈ ਨਹੀਂ ਗਾ, ਬਿਲਕੁਲ ਰਹਿਮ ਹੈ ਨਹੀਂ ਗਾ। ਯਾਨੀ ਯਾਰ ਜਿਹੜਾ ਕੋਈ ਸੱਚਾ ਸੁੱਚਾ ਬੰਦਾ ਉਹ ਇਲਜ਼ਾਮ ਲਾਵੇ, ਉਹਦੇ 'ਚ ਲੌਜਿਕ ਹੋਵੇ, ਕੋਈ ਲੌਜਿਕ ਹੋਵੇ, ਤਰਕ ਹੋਵੇ ਤਾਂ ਮੈਂ ਮੰਨੂਗਾ, ਮੈਂ ਇੱਕ ਮਿੰਟ ਨਹੀਂ ਲਾਵਾਂਗਾ ਅਪੋਲੋਜਾਈਜ਼ ਕਰਨ ਲਈ। ਯਾਰ ਮਜੀਠੀਆ ਰਾਮ ਵਰਗਾ ਬੰਦਾ ਜਿਹੜਾ, ਜਿਸ ਬੰਦੇ ਨੇ ਸਾਰੀਆਂ ਪ੍ਰੋਬਲਮ ਹੀ ਉਸ ਬੰਦੇ ਨੇ ਸ਼ੁਰੂ ਕੀਤੀਆਂ। ਇੱਕ ਤਾਂ ਅਕਾਲੀ ਦਲ, ਵੱਡੇ ਬਾਦਲ ਸਾਹਿਬ ਦਾ ਐਂਡ, ਅਕਾਲੀ ਦਲ the and ਕਰਾਉਣ ਵਿੱਚ ਇਹ ਆ। ਸਤਿਕਾਰਯੋਗ ਭੈਣ ਜੀ ਦਾ ਮੈਂ ਇੰਨਾ ਪ੍ਰਚਾਰ ਕੀਤਾ, ਉਹਨਾਂ ਨੇ ਕਦੀ ਮੇਰੇ ਬਾਰੇ ਭੈੜਾ ਨਹੀਂ ਬੋਲਿਆ। ਸੁਖਬੀਰ ਜੀ ਨੇ ਕਦੀ ਨਹੀਂ ਬੋਲਿਆ ਭੈੜਾ। ਵੱਡੇ ਬਾਦਲ ਸਾਹਿਬ ਤਾਂ ਵੈਸੇ ਵੀ ਉਹਨਾਂ ਨੂੰ ਤਾਂ ਪਤਾ ਸੀ ਕਿ ਕਿੱਦਾਂ ਬੋਲਣਾ। ਇਹ ਬੰਦੇ ਨੇ ਉਸ ਘਰ ਆ ਕੇ ਪਹਿਲਾਂ ਤਾਂ ਉਸ ਘਰ ਦਾ ਬੇੜਾ ਗਰਕ ਕੀਤਾ, ਹੁਣ ਉਹ ਸਾਡੇ ਪੇਸ਼ ਪੈ ਗਿਆ ਗਰੀਬਾਂ ਦੇ ਉੱਤੋਂ ਹੀ।
ਤੁਹਾਡੀ ਇੱਕ ਮੈਂ ਇੰਟਰਵਿਊ ਵੀ ਸੁਣਦਾ ਸੀ ਜਿਸ ਦੇ ਵਿੱਚ ਤੁਸੀਂ ਜ਼ਿਕਰ ਕਰਦੇ ਸੀਗੇ ਕਿ ਮਾਤਾ ਜੀ ਉਹਨਾਂ ਨੂੰ ਜਦੋਂ ਪਤਾ ਚੱਲਿਆ ਕਿ ਕੋਈ ਫਾਇਰਿੰਗ ਹੁੰਦੀ ਹੈ ਤਾਂ ਉਹ ਵਿਦੇਸ਼ ਤੋਂ ਇੰਡੀਆ ਆ ਜਾਂਦੇ ਨੇ। ਤਾਂ ਜਿਵੇਂ ਹੁਣ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਮੈਂ ਇਹ ਸ਼ੁਕਰ ਕਰਦਾ ਕਿ ਮਾਤਾ ਜੀ ਉਹਨਾਂ ਨੇ ਇਹ ਤੁਹਾਡੀ ਇਲੈਕਸ਼ਨ ਨਹੀਂ ਦੇਖੀ, ਤਾਂ ਬਹੁਤ ਚਿੰਤਾ ਦੇ ਵਿੱਚ ਉਹ ਆ ਜਾਣਾ ਸੀਗਾ। ਅੱਜ ਮਿਸ ਕਰਦੇ ਹੋ ਮਾਂ ਨੂੰ? ਹਾਲਾਂਕਿ ਉਹ ਵੀ ਇਹ ਤੁਹਾਨੂੰ ਕਹਿੰਦੇ ਸੀ ਕਿ ਗਾਇਕੀ ਵਾਲਾ ਪਾਸਾ ਹੀ ਵਧੀਆ, ਕਿਹੜੇ ਰਾਹਾਂ ਨੂੰ ਪੋਲਿਟਿਕਸ 'ਚ ਪੈ ਗਏ ਹੋ, ਪੋਲਿਟਿਕਸ 'ਚ ਆਉਣ ਦੀ ਲੋੜ ਨਹੀਂ, ਜਦੋਂ ਜਿਹੋ ਜਿਹੇ ਸਰਕਮਸਟੈਂਸਿਸ ਉਦੋਂ ਬਣੇ।
ਹਾਂ, ਉਹ ਇੱਕ ਵਾਕਿਆ ਜ਼ਰੂਰ ਹੋਇਆ ਸੀ, ਉਹਦੇ ਵੀ ਮਾਂ ਦੇ ਦਿਲ 'ਤੇ ਅਸਰ ਹੋਇਆ, ਲੇਕਿਨ ਜੇ ਹੁਣ ਆਹ ਸ਼ਬਦ ਸੁਣ ਲੈਂਦੇ ਕਿ ਜੋ ਮੈਨੂੰ ਸ਼ਬਦ ਵਰਤੇ ਗਏ ਆ, ਇਹ ਲੱਖਾਂ ਦੀ ਤਾਦਾਦ 'ਚ ਗਾਲਾਂ ਕੱਢੀਆਂ ਆ। ਮੇਰਾ ਤਾਂ ਇੱਕ ਸ਼ਬਦ ਹੀ ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਸੀਰੀਅਸਲੀ ਲੈ ਲਿਆ। ਜਿਹੜੀਆਂ ਲੱਖਾਂ ਕਰੋੜਾਂ ਗਾਲਾਂ ਮੈਨੂੰ ਤੇ ਮੇਰੇ ਖਾਨਦਾਨ ਨੂੰ ਕੱਢੀਆਂ, ਉਹ ਮੈਨੂੰ ਹੈਰਾਨੀ ਆ ਕਿ ਸੋ ਕਾਲਡ ਜਿਹੜੇ ਆਪਣੇ ਆਪ ਨੂੰ ਸਕਾਲਰ ਕਹਿੰਦੇ ਆ, ਡਿਸਕਸ਼ਨਾਂ ਕਰਨ ਵਾਲੇ ਆ, ਉਹ ਵੀ ਯਾਨੀ ਜਾਗ ਪਏ ਹੁਣ ਤੇ 1.5 ਮਹੀਨੇ ਤੋਂ ਸੁੱਤੇ ਹੋਏ ਸੀ ਕਿ ਇਸ ਬੰਦੇ ਨਾਲ ਨਾ ਇਨਸਾਫੀ ਹੋ ਰਹੀ ਹੈ। ਤਕਲੀਫ ਤੇ ਇਸ ਗੱਲ ਦੀ ਹੈ। ਇੱਕ ਆਮ ਆਦਮੀ ਚਲੋ ਮਾੜਾ ਮੋਟਾ ਸੁਣ ਕੇ ਉਹ ਨੇ ਬਿਨਾਂ ਸੋਚਿਆਂ ਬੋਲ ਦਿੰਦਾ, ਸਮਝ ਆਉਂਦੀ ਹੈ। ਚੰਗੇ ਸਿਆਣੇ ਬੰਦੇ ਵੀ ਹੁਣ ਕੱਲ੍ਹ ਪਰਸੋਂ ਦੇ ਲੱਗੇ ਹੋਏ ਆ ਤੇ 1.5 ਮਹੀਨੇ ਤੋਂ ਚੁੱਪ ਸੀ।
ਹਾਲਾਂਕਿ ਤੁਹਾਡੀ ਆਪੋਜੀਸ਼ਨ ਪਾਰਟੀ, ਉਹਨਾਂ ਨੇ ਤਾਂ ਸ਼ਿਕਾਇਤ ਵੀ ਦਿੱਤੀ, ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਹੈ, ਸ਼ਾਇਦ ਡੀਸੀ ਵੀ ਇਸ ਦੇ ਉੱਤੇ ਕਹਿੰਦੇ ਨੋਟਿਸ ਲੈ ਚੁੱਕੇ ਨੇ। ਤੁਹਾਡੇ ਤੱਕ ਕੋਈ ਚੀਜ਼ਾਂ ਪਹੁੰਚੀਆਂ ਔਰ ਆਮ ਆਦਮੀ ਪਾਰਟੀ ਦੇ ਇਸ ਰਵੱਈਏ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਕੋਈ ਨਹੀਂ, ਆਮ ਆਦਮੀ ਸ਼ਿਕਾਇਤ ਕਰੇ ਜਾਂ ਮਜੀਠੀਆ ਰਾਮ ਕਰਨ, ਕੋਈ ਕਰੇ, ਮੈਨੂੰ ਪਤਾ ਮੇਰੀ ਇੰਟੈਂਸ਼ਨ ਬੁਰੀ ਨਹੀਂ ਸੀ, ਮੈਂ ਕੋਈ ਉਕਸਾਊ ਨਹੀਂ ਸੀ, ਨਾ ਮੈਂ ਕਿਸੇ ਪਾਰਟੀ ਦੇ ਸਿਰ ਤੇ ਟੱਪਦਾ, ਨਾ ਮੈਂ ਕਿਸੇ ਲੀਡਰ ਦੇ ਸਿਰ ਤੇ। ਮੈਨੂੰ ਸਪੌਂਟੇਨੀਅਸ ਜੋ ਮੇਰਾ ਇੱਕਦਮ ਉਸ ਬਾਪ ਦੀਆਂ ਅੱਖਾਂ 'ਚ ਹੰਝੂ ਤੇ ਜੱਫੀ ਪਾ ਕੇ ਰੋਣਾ, ਉਹ ਇੱਕ ਬਾਪ ਵੀ ਸੀ, ਇੱਕ ਪਤੀ ਵੀ ਸੀ, ਇੱਕ ਬੇਟਾ ਵੀ ਸੀ। ਤਿੰਨ ਔਰਤਾਂ ਦੀ ਬੇਹੁਰਮਤੀ ਔਰ ਜਾਤੀ ਸੂਚਕ, ਉਹ ਇਕੱਲਾ ਨਹੀਂ, ਉੱਥੇ ਸਾਰੇ ਹੀ ਸੀ ਬੋਲ ਰਿਹਾ, ਲੇਕਿਨ ਮਾਈਕ ਉਹਦੇ ਅੱਗੇ ਮਿਲਿਆ। ਤੇ
ਪੀਐਮ ਮੋਦੀ ਆ ਰਹੇ ਨੇ, ਕੀ ਲੱਗਦਾ ਹੈ ਕੁਛ ਐਨਰਜੀ ਆਊਗੀ? ਜਿਹੜੀਆਂ ਸੀਟਾਂ ਦੇ ਉੱਤੇ ਪ੍ਰਚਾਰ ਕਰਨਾ ਉਹਨਾਂ ਨੇ, ਜਲੰਧਰ ਦੇ ਵਿੱਚ ਜਾਣਾ, ਪਟਿਆਲੇ ਜਾਣਾ, ਗੁਰਦਾਸਪੁਰ ਜਾਣਾ, ਕੀ ਲੱਗਦਾ ਉਤਸ਼ਾਹ ਮਿਲੂਗਾ?
ਉਹ ਤਾਂ ਐਨਰਜੀ ਦਾ ਚੈਂਬਰ ਆ, ਜਿੱਧਰ ਜਾਂਦੇ ਆ ਐਨਰਜੀ ਦਾ ਹੜ੍ਹ ਆ ਜਾਂਦਾ ਤੇ ਆ ਰਹੇ ਨੇ, ਸ਼ੁਕਰ ਆ, ਵਧੀਆ ਗੱਲ ਹੈ, ਬਹੁਤ ਅੱਛੀ ਗੱਲ ਹੈ, ਆਉਣਗੇ ਤੇ ਹੋਰ ਗਰਮ ਹੋਏਗਾ ਕੰਮ।
ਫਰੀਦਕੋਟ ਵਾਲੇ ਹਾਲਾਂਕਿ ਤੁਹਾਡਾ ਬਾਹਰ ਇੰਤਜ਼ਾਰ ਕਰ ਰਹੇ ਨੇ, ਪਰ ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਸੁਨੇਹਾ ਅਖੀਰ ਦੇ ਵਿੱਚ ਕੈਮਰੇ ਰਾਹੀਂ ਫਰੀਦਕੋਟ ਵਾਸੀਆਂ ਨੂੰ?
ਅਸੀਂ ਫਰੀਦਕੋਟ ਵਾਸੀਆਂ ਨੂੰ ਮੈਂ ਇਹੀ ਕਹੂੰਗਾ ਕਿ ਭੈਣੋ ਭਰਾਵੋ, ਗਲਤ ਗੱਲਾਂ 'ਚ ਨਹੀਂ ਆਉਣਾ, ਤੁਹਾਡਾ ਭਰਾ ਤੁਹਾਡੇ ਨਾਲ ਧੋਖਾ ਨਹੀਂ ਕਰੇਗਾ। ਅਖਾੜੇ ਲਾਉਣੇ ਮੈਂ ਪਹਿਲਾਂ ਹੀ ਬੰਦ ਕਰਤੇ ਸੀ, ਫਿਲਮਾਂ ਬੰਦ ਕਰਤੀਆਂ, ਮੈਂ ਇੱਥੇ ਟਿਕ ਜਾਊਂਗਾ, ਤੁਹਾਡੀ ਮੈਂ ਸੇਵਾ ਕਰੂੰਗਾ। ਅਗਰ ਕੋਈ ਜ਼ਿੰਦਗੀ 'ਚ ਗੁਸਤਾਖੀ ਹੋ ਗਈ ਹੋਵੇ ਬੋਲਦਿਆਂ, ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਮੈਂ ਮਾਫੀ ਮੰਗਦਾ ਹਾਂ। ਔਰ ਮੇਰਾ ਕੋਈ ਇੰਟੈਂਸ਼ਨ ਨਹੀਂ ਕਿ ਫਸਾਦ ਪਾ ਕੇ ਐਮਪੀ ਬਣਾਂ। ਆਪਸ ਵਿੱਚ ਭਾਈਚਾਰਾ ਕਾਇਮ ਰੱਖੋ, ਸ਼ਾਂਤੀ ਰੱਖੋ।
ਬਹੁਤੇ ਇਹ ਵੀ ਪੁੱਛਦੇ ਨੇ, ਕਹਿੰਦੇ ਹੰਸ ਰਾਜ ਹੰਸ ਜੀ, ਹਵਾ ਕਿਹੜੀ ਆਉਂਦੀ ਹੈ ਹੁਣ, ਸਿੱਲੀ ਸਿੱਲੀ ਆਉਂਦੀ ਹੈ ਜਾਂ ਠੰਡੀ ਠੰਡੀ ਆਉਂਦੀ ਹੈ?
ਨਹੀਂ, ਹੁਣ ਠੰਡੀ ਠੰਡੀ ਆਉਂਦੀ ਹੈ। ਆਹ ਦੇਖ ਲਓ, ਆਹ ਠੰਡੀ ਹਵਾ ਖੜੀ ਹੈ। ਆਹ ਦੇ ਜਿੱਥੇ ਜਾਂਦੇ ਇੰਨਾ ਰਸ਼ ਹੁੰਦਾ, ਇਹਦਾ ਮਤਲਬ ਹੁਣ ਠੰਡੀ ਠੰਡੀ ਹਵਾ ਹੈ।
ਬਹੁਤ ਬਹੁਤ ਧੰਨਵਾਦ ਹੰਸ ਰਾਜ ਹੰਸ ਜੀ ਗੱਲਬਾਤ ਲਈ, thank you ਜੀ। ਤਾਂ ਪਦਮ ਸ਼੍ਰੀ ਹੰਸ ਰਾਜ ਹੰਸ ਜੀ ਚੋਣ ਪ੍ਰਚਾਰ ਕਰ ਰਹੇ ਨੇ ਯਾਰ। ਬਾਹਰ ਆ ਕੇ ਤੁਹਾਨੂੰ ਚੋਣ ਪ੍ਰਚਾਰ ਵੀ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਜੋ ਉਤਸ਼ਾਹ ਹੈ, ਲੋਕਾਂ ਦਾ ਜੋ ਰਿਸਪੌਂਸ ਹੈ, ਉਹ ਇਹਨਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਤਸਵੀਰ ਹੈ ਖਾਸ ਤੌਰ ਦੇ ਉੱਤੇ ਕੋਟਕਪੂਰਾ ਸ਼ਹਿਰ ਦੀ ਹੈ, ਜਿੱਥੇ ਹੰਸ ਰਾਜ ਹੰਸ ਜੀ ਹੋਣੀ ਪਹੁੰਚੇ ਨੇ ਔਰ ਪ੍ਰਚਾਰ ਉਹਨਾਂ ਦਾ ਚੱਲ ਰਿਹਾ ਹੈ। ਤਾਂ ਹਾਲਾਂਕਿ ਕਹਿੰਦੇ ਕਿ ਜੋ ਬਿਆਨਬਾਜ਼ੀ ਰਹੀ ਉਸ ਦੇ ਉੱਤੇ ਮੈਂ ਹੱਥ ਜੋੜ ਕੇ ਮਾਫੀ ਵੀ ਮੰਗਦਾ, ਪਰ ਗਲਤ ਤਰੀਕੇ ਦੇ ਨਾਲ ਉਸ ਨੂੰ ਜ਼ਰੂਰ ਲਿੱਤਾ ਗਿਆ, ਗਲਤ ਤਰੀਕੇ ਦੇ ਨਾਲ ਉਸ ਨੂੰ ਪੇਸ਼ ਕੀਤਾ ਗਿਆ। ਉਹ ਕਹਿਣਾ ਮੇਰਾ ਉਹਨਾਂ ਲੋਕਾਂ ਵਾਸਤੇ ਸੀ ਜਿਨ੍ਹਾਂ ਦੇ ਪਰਿਵਾਰਕ ਨੂੰ ਗਲਤ ਤਰੀਕੇ ਦੇ ਨਾਲ ਗਾਲਾਂ ਕੱਢੀਆਂ ਗਈਆਂ, ਅਪਸ਼ਬਦ ਬੋਲੇ ਗਏ। ਤਾਂ ਫਰੀਦਕੋਟ ਦੇ ਵਿੱਚ ਹੰਸ ਰਾਜ ਹੰਸ ਹੋਣੀ ਮੈਦਾਨ ਦੇ ਵਿੱਚ ਨੇ ਔਰ ਇਹ ਸਿਆਸੀ ਅਖਾੜਾ ਜਿਹੜਾ ਹੈ ਉਹ ਇਸ ਤਰੀਕੇ ਦੇ ਨਾਲ ਭਖਿਆ ਹੋਇਆ ਹੈ। ਤਾਂ ਦੇਖਦੇ ਹਾਂ ਹੁਣ ਫਰੀਦਕੋਟ ਵਾਸੀ ਜਿਹੜੇ ਨੇ ਉਹ ਕਿਸ ਦੇ ਉੱਤੇ ਆਪਣਾ ਭਰੋਸਾ ਜਤਾਉਂਦੇ ਨੇ ਔਰ 1 ਜੂਨ ਨੂੰ ਵੋਟਾਂ ਪਾ ਕੇ ਕਿਸ ਨੂੰ 4 ਜੂਨ ਦੇ ਵਿੱਚ ਐਮਪੀ ਬਣਾਉਂਦੇ ਨੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab TV.